ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਫੇਰ ਤੋਂ। ਅੱਜ ਆਪਾਂ ਇੱਥੋਂ IIT ਤੋਂ ਸਟੇਸ਼ਨ ਨੂੰ ਛੱਡ ਕੇ ਇੱਥੇ ਵਾਪਸ ਚੱਲ ਪਏ ਆਪਾਂ। ਹੁਣ ਆਪਾਂ ਚੱਲੇ ਹਾਂ ਮੁੰਬਈ ਏਅਰਪੋਰਟ ਤੇ, ਤੇ ਉੱਥੋਂ ਆਪਾਂ ਤੁਹਾਨੂੰ ਵਾਪਸੀ ਦਾ ਚੰਡੀਗੜ੍ਹ ਤੱਕ ਦਾ ਸਫ਼ਰ ਦਿਖਾਵਾਂਗੇ। ਆਓ ਜੀ ਚੱਲੀਏ ਫਿਰ ਆਪਾਂ ਦੇਖੀਏ।
ਇਹ ਆ ਗਏ, ਹੁਣ ਆਪਾਂ ਪਹੁੰਚ ਗਏ ਮੁੰਬਈ ਦੇ ਛਤਰਪਤੀ ਸ਼ਿਵਾਜੀ ਮਹਾਰਾਜ ਅੰਤਰਰਾਸ਼ਟਰੀ ਏਅਰਪੋਰਟ ਟਰਮੀਨਲ 2 ਤੇ। ਤੇ ਹੁਣ ਆਪਾਂ ਇੱਥੋਂ ਲੈਣੀ ਹੈਗੀ ਫਲਾਈਟ ਚੰਡੀਗੜ੍ਹ ਲਈ। ਕ੍ਰਿਸ਼ਨ ਮੇਰੇ ਨਾਲ ਆ, ਉਸੇ ਤਰ੍ਹਾਂ ਕੱਲ੍ਹ ਦੇ ਆਏ ਵੇ ਅਸੀਂ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ। ਇਹ ਹੈਗਾ ਦੇਖੋ ਮੁੰਬਈ ਏਅਰਪੋਰਟ ਦਾ ਨਜ਼ਾਰਾ। ਆ ਉੱਪਰ ਛੱਤ ਦਿਖਾਉਣ ਲੱਗਿਆ ਮੈਂ ਤੁਹਾਨੂੰ ਸਾਰਾ, ਬਹੁਤ ਵਧੀਆ ਉਹ ਤੱਕ। ਤੇ ਇੱਧਰ ਇਹ ਨਾਲ ਦੀ ਨਾਲ ਥੱਲਿਓਂ ਤੇ ਪਾਣੀ ਮਾਰ ਮਾਰ ਕੇ ਧੋਈ ਜਾਂਦੇ ਆ ਉਹਨੂੰ। ਆਹ ਦੇਖੋ ਜਿਹੜੀਆਂ ਸਮਾਨ ਲੈਣ ਨੂੰ ਇੱਥੋਂ ਲੈ ਕੇ ਜਾਂਦੇ ਆ, ਟਰਾਲੀਆਂ ਜਾਂ ਆ ਗਈਆਂ ਉੱਧਰੋਂ ਅੰਦਰੋਂ ਖਾਲੀ ਹੋ ਕੇ। ਦੇਖੋ ਵੱਡੀ ਵੱਡੀ ਰੇਲ ਲਾਈਨ ਰੋੜ੍ਹੀ ਆਉਂਦਾ। ਇਹ ਮੁੰਬਈ ਏਅਰਪੋਰਟ ਦੇ ਸਾਹਮਣੇ ਹੀ ਛਤਰਪਤੀ ਸ਼ਿਵਾਜੀ ਮਹਾਰਾਜ ਦਾ ਘੋੜੇ ਤੇ ਸਟੈਚੂ ਲੱਗਿਆ ਇੱਕ। ਇਹਦੇ ਨਾਲ ਹੀ ਇਹਦੇ ਟਰਾਈ ਕਲਰ ਲਹਿਰਾ ਰਿਹਾ। ਬਿਲਕੁਲ ਇਹ ਛਤਰਪਤੀ ਸ਼ਿਵਾਜੀ ਮਹਾਰਾਜ ਦਾ ਸਟੈਚੂ ਆ ਜਿਹੜਾ ਸ਼ਿਵਾਜੀ ਦਾ। ਇਹ ਛਤਰਪਤੀ ਸ਼ਿਵਾਜੀ ਮਹਾਰਾਜ ਇੰਟਰਨੈਸ਼ਨਲ ਟਰਮੀਨਲ ਹੈ ਜਿਹੜਾ ਮੁੰਬਈ, ਇਹਦੇ ਬਿਲਕੁਲ ਸਾਹਮਣੇ ਹੈਗਾ। ਡਿਪਾਰਚਰ ਜਿੱਥੋਂ ਆਪਾਂ ਐਂਟਰੀ ਕਰਦੇ ਹੈਗੇ, ਉਸ ਗੇਟ ਦੇ ਬਿਲਕੁਲ ਸਾਹਮਣੇ ਹੈਗਾ। ਇਹ ਦੇਖੋ ਇੱਧਰ ਇਹਦਾ ਸਾਰਾ ਸ਼ਾਨਦਾਰ, ਮਤਲਬ ਖੂਬਸੂਰਤ ਨਜ਼ਾਰਾ ਐਂਟਰੀ ਗੇਟ ਦਾ। ਇੱਧਰ ਦੇਖੋ ਕਿੰਨੀ ਗਰੀਨਰੀ ਹੈ, ਖੂਬਸੂਰਤ ਨਜ਼ਾਰੇ, ਕਿੰਨੇ ਵਧੀਆ ਦਰਖਤ, ਰੁੱਖ, ਬੂਟੇ ਲਗਾ ਰੱਖੇ ਨੇ। ਤੇ ਸਫਾਈ ਹਰ ਵਕਤ ਇਹ ਚੱਲਦੀ ਰਹਿੰਦੀ ਹੈ ਇੱਧਰ ਨੇੜੇ ਤੇੜੇ ਸੜਕਾਂ ਦੀ, ਫਰਸ਼ ਦੀ ਕਹਿ ਲਈਏ, ਜਾਂ ਈਵਨ ਇਹ ਜਿਹੜਾ ਹੈਗਾ ਇਹਦਾ ਮਤਲਬ ਉਹ ਜਿਹੜਾ ਛੱਤ ਜਿਹੀ ਬਣਾਈ ਹੈ ਮੂਹਰੇ ਏਅਰਪੋਰਟ ਦੇ ਗੇਟ ਦੇ, ਇਹਦੀ ਵੀ ਅੰਦਰੋਂ ਮਤਲਬ ਪਾਣੀ ਪੂਣੀ ਦੇ ਨਾਲ ਉਹ ਧੋਂਦੇ ਰਹਿੰਦੇ ਨੇ ਸਮੇਂ ਸਮੇਂ। ਦੇਖੋ ਜੀ, ਇੱਧਰ ਵੀ ਇਹ ਧੋਈ ਜਾਂਦੇ ਆ।
ਤੇ ਇਹ ਦੇਖੋ ਉੱਪਰੋਂ ਨਜ਼ਾਰਾ। Inauguration of a new integrated Terminal 2 at Chhatrapati Shivaji International Airport, Mumbai by Dr. Manmohan Singh, Prime Minister of India, in the august presence of, ਥੱਲੇ ਨਾਂ ਲਿਖੇ ਨੇ ਕਿੰਨੇ ਸਾਰੇ। ਤੇ ਇਹ ਜਨਵਰੀ 10, 2014। ਲੋ ਜੀ, ਇਹ ਆ ਗਿਆ ਏਅਰਪੋਰਟ। ਦੁਬਾਰਾ ਫੇਰ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਹੁਣ ਆਪਾਂ ਚੱਲੀਏ ਇਹਦੇ ਅੰਦਰ। ਲੋ ਜੀ, ਲੱਗੇ ਆਪਾਂ ਹੁਣ ਐਂਟਰੀ ਕਰਨ ਅੰਦਰ। ਤੇ ਇੱਕ ਤਾਂ ਤੁਹਾਡੀ ਟਿਕਟ ਚਾਹੀਦੀ ਹੈ, ਇੱਕ ਤੁਹਾਡਾ ਕੋਈ ਆਈਡੀ ਪ੍ਰੂਫ ਚਾਹੀਦਾ, ਆਧਾਰ ਕਾਰਡ ਜਾਣੀ ਅਸਲੀ ਰੂਪ ਵਿੱਚ। ਉਹ ਦੇ ਕੇ ਫਿਰ ਤੁਸੀਂ ਇੱਥੋਂ ਐਂਟਰੀ ਕਰ ਦਿੰਦੇ, ਐਂਟਰੀ ਗੇਟ। ਚਲੋ ਜੀ, ਚਲੋ, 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 ਹੁਣ ਨਹੀਂ ਇੱਥੇ ਰੁਕਣਾ, ਚਲੋ, ਹੁਣ ਨਹੀਂ ਰੁਕਣਾ। ਤੇ ਆਪਾਂ ਆ ਗਏ ਹੁਣ ਏਅਰਪੋਰਟ ਦੇ ਅੰਦਰ। ਦੇਖੋ ਨਜ਼ਾਰਾ ਏਅਰਪੋਰਟ ਦਾ। ਇੱਥੇ ਆ ਕੇ ਤੁਸੀਂ ਦੇਖਣਾ ਹੈਗਾ ਜਿਹੜੀ ਫਲਾਈਟ ਦਾ ਤੁਹਾਡੇ ਕੋਲ ਟਿਕਟ ਹੈ, ਜਾਣੀ ਇੰਡੀਗੋ ਹੋ ਗਿਆ, ਏਅਰ ਇੰਡੀਆ, ਕੁਛ ਹੋਰ ਜਾਂ ਜਿਹੜਾ ਹੈ, ਉਸੇ ਦੇ ਮਤਲਬ ਤੁਸੀਂ ਕਾਊਂਟਰ ਤੇ ਜਾਣਾ ਗਾ, ਉੱਥੇ ਸਮਾਨ ਜਮ੍ਹਾਂ ਕਰਾਉਣਾ ਗਾ। ਤੇ ਫਿਰ ਤੁਸੀਂ ਸਮਾਨ ਜਮ੍ਹਾਂ ਕਰਾ ਕੇ ਫਿਰ ਵਿਹਲੇ ਹੋ, ਫਿਰ ਸਾਰਾ ਕੁਝ ਫਿਰ ਅੰਦਰ ਦੇਖਦੇ ਫਿਰੋ, ਘੁੰਮਦੇ ਫਿਰੋ। ਹੁਣ ਆਪਾਂ ਕਰਾਉਣੇ ਆ ਜਮ੍ਹਾਂ ਆਪਣਾ ਲਗੇਜ, ਬੈਗ ਜਾਣੀ ਕਿ, ਤੇ ਫਿਰ ਆਪਾਂ ਆਹ ਸਮਾਨ ਰੱਖਤਾ। ਆਪਾਂ ਹੁਣ ਕਰਾ ਕੇ ਜਮ੍ਹਾਂ ਆਹ ਬੈਗ, ਤੇ ਹੁਣ ਆਪਾਂ ਫਿਰ ਅੱਗੇ ਵਿਹਲੇ ਹੋ ਜਾਣਾ ਗਾ ਉਸ ਤੋਂ ਬਾਅਦ। ਆਹ ਮਿਲ ਗਿਆ ਜੀ ਆਪਾਂ ਨੂੰ ਬੋਰਡਿੰਗ ਪਾਸ ਦੋਨਾਂ ਨੂੰ, ਤੇ ਮੈਂ ਤੇ ਕ੍ਰਿਸ਼ਨ ਹੁਣ ਐਂਟਰੀ ਕਰਾਂਗੇ, ਸਿਕਿਉਰਿਟੀ ਚੈੱਕ ਇਨ ਕਰਾਂਗੇ ਜੇ ਥੋੜ੍ਹੀ ਜਿਹੀ ਉਡੀਕ ਕਰਦੇ ਹਾਂ, ਤੇ ਫਿਰ ਆਪਾਂ ਅੰਦਰ ਚੱਲਦੇ ਹਾਂ, ਤੇ ਫਿਰ ਆਪਾਂ ਅੰਦਰ ਆਰਾਮ ਨਾਲ ਘੁੰਮਾ ਕਰਾਂਗੇ। ਕਰੀਏ ਹੁਣ ਆਪਾਂ ਸਿਕਿਉਰਿਟੀ ਚੈੱਕ ਇਨ। ਲਓ ਜੀ, ਦੇਖੋ ਮੁੰਬਈ ਏਅਰਪੋਰਟ ਦੇ ਅੰਦਰੋਂ ਨਜ਼ਾਰੇ। ਉਹ ਉੱਧਰੋਂ ਆ ਰਹੇ ਨੇ। ਇੱਥੋਂ ਤੁਸੀਂ ਦੇਖ ਸਕਦੇ ਹੋ ਫਲਾਈਟ ਤੁਹਾਡੀ ਕਿੱਧਰ ਨੂੰ ਕਿਹੜੀ ਆ, ਕਿੰਨਾ ਨੰਬਰ ਆ, ਕਦੋਂ ਜਾਣਾ, ਗੇਟ ਨੰਬਰ ਵੀ। ਵੈਸੇ ਤਾਂ ਬੋਰਡਿੰਗ ਪਾਸ ਤੇ ਹੁੰਦਾ ਲਿਖਿਆ ਵਾ। ਇਹ ਸਾਰਾ ਡਿਊਟੀ ਫ੍ਰੀ ਏਰੀਆ ਗਾ ਜੀ। ਦੇਖੋ ਕਿੰਨਾ ਸੋਹਣਾ ਲੱਗਦਾ, ਐਂ ਲੱਗਦਾ ਜਿਵੇਂ ਤੁਰੇ ਫਿਰਦੇ ਹੁੰਦੇ ਆਪਾਂ ਕੈਨੇਡਾ 'ਚ।
ਇੱਧਰੋਂ ਸਵੀਟਸ ਹੈ, ਬੇਕਰੀ ਦਾ ਸਮਾਨ ਦੇਖ ਲਓ। ਕਰੂ ਮੈਂਬਰ ਜਾ ਰਹੇ ਨੇ, ਏਅਰ ਹੋਸਟੈਸ। ਇੱਥੋਂ ਆਪਾਂ ਵਾਟਰ ਬੋਟਲ ਭਰ ਸਕਦੇ ਹਾਂ। ਇਹ ਪਾਣੀ ਹੈ, ਇੱਥੋਂ ਪੀਣਾ। ਥੋੜ੍ਹਾ ਜਿਹਾ ਹਰੇਕ ਤੋਂ ਔਖਾ ਲੱਗਦਾ, ਐਂ ਜੇ ਕਰਦਾ ਦੱਬਦੇ ਹੇਠਾਂ ਬਟਨ ਆ ਇਹਦੇ ਦੱਬਣ ਵਾਲਾ। ਤੇ ਇੱਥੋਂ ਬਟਨ ਦੱਬ ਕੇ ਫਿਰ ਚੱਲਦਾ ਹੈ। ਬੇਬੀ ਕਿਊਬ ਕੇਅਰ ਰੂਮ ਹੈਗਾ ਤੇ ਕੋਈ ਬੱਚੇ ਦਾ ਕੋਈ ਡੈਪਰ ਵਗੈਰਾ ਜਾਂ ਉਹਨੂੰ ਫੀਡ ਵਗੈਰਾ ਦੇਣਾ ਹੈਗਾ ਉੱਦਾਂ ਦਾ। ਇਹ ਕਰੂ ਮੈਂਬਰ ਜਾ ਰਹੇ ਨੇ ਏਅਰ ਇੰਡੀਆ ਦੇ।
ਆਹ ਕ੍ਰੈਡਿਟ ਕਾਰਡ ਵਾਲੇ ਨੇ ਇੱਥੇ SBI ਦਾ, ਐਕਸਿਸ ਬੈਂਕ ਦਾ, ਉਹ ਵੱਖ-ਵੱਖ ਬੈਂਕਾਂ ਦੇ ਕ੍ਰੈਡਿਟ ਕਾਰਡ ਤੁਸੀਂ ਇੱਥੋਂ ਲੈ ਸਕਦੇ ਹੋ ਜਾਂ ਕੋਈ ਹੋਰ ਉਹਨੂੰ ਅਪਡੇਟ ਕਰਵਾ ਸਕਦੇ ਹੋ। ਉਹਦਾ ਇਹ ਫਾਇਦਾ ਹੁੰਦਾ ਵੀ ਜਿਹੜੇ ਅੰਦਰ ਲੌਂਜ ਹੁੰਦੇ ਨੇ, ਕਈ ਲੌਂਜ ਦੇ ਵਿੱਚ ਉਹ ਕਾਰਡਾਂ 'ਤੇ ਫਰੀ ਸਹੂਲਤ ਹੁੰਦੀ ਹੈ ਅਤੇ ਤੁਸੀਂ ਉਹਦੇ ਨਾਲ ਠਹਿਰ ਸਕਦੇ ਹੋ ਕੁਛ ਸਮੇਂ ਲਈ ਅਤੇ ਖਾਣ ਪੀਣ ਵੀ ਮਤਲਬ ਉੱਥੇ ਤੁਸੀਂ ਰੱਜ ਕੇ ਫਰੀ ਵਾਂਗੂ ਤੁਹਾਨੂੰ ਖਾਣਾ ਮਿਲ ਜਾਂਦਾ ਗਾ ਅਤੇ ਇਹ ਇਹਨਾਂ ਕਾਰਡਾਂ ਦੀ ਸਹੂਲਤ ਹੁੰਦੀ ਹੈ। ਵੈਸੇ ਆਪਣੇ ਕੋਲ ਕਾਰਡ ਹੁੰਦੇ ਵੀ ਆ, ਪਰ ਜੇ ਨਹੀਂ ਹੈਗੇ ਤਾਂ ਇੱਥੇ ਏਅਰਪੋਰਟ 'ਤੇ ਵੀ ਮਤਲਬ ਅਪਡੇਟ ਕਰ ਦਿੰਦੇ ਹੈਗੇ ਆ ਜਾਂ ਫਿਰ ਨਵਾਂ ਕਾਰਡ ਲੈਣਾ ਤਾਂ ਉਹ ਵੀ ਇਸ਼ੂ ਹੋ ਜਾਂਦਾ ਗਾ ਅਤੇ ਉਹ 'ਤੇ ਕਾਫੀ ਸਾਰੀਆਂ ਸਹੂਲਤਾਂ ਹੁੰਦੀਆਂ। ਹਰੇਕ ਕ੍ਰੈਡਿਟ ਕਾਰਡ 'ਤੇ ਨਹੀਂ ਹੁੰਦੀਆਂ, ਉਹ ਕਿਸੇ ਕਿਸੇ 'ਤੇ ਹੁੰਦੀਆਂ, ਉਹ ਇੱਥੋਂ ਮਿਲ ਜਾਂਦਾ ਜਿਹੜਾ ਤੁਹਾਨੂੰ ਚਾਹੀਦਾ ਹੈਗਾ।
ਇਹ ਆ ਗਿਆ ਅਡਾਨੀ ਦਾ ਲੌਂਜ। ਆਪਣਾ ਹੈਗਾ 40 ਨੰਬਰ ਗੇਟ, 40 ਨੰਬਰ ਗੇਟ ਅੱਗੇ ਆ ਜੇ। ਆਹ ਦੇਖੋ ਆਪਣੇ ਵਾਲੇ, ਜਿਵੇਂ ਆਪਣੇ ਗੱਡੀਆਂ ਵਾਲਿਆਂ ਕੋਲ ਗੱਡੀਆਂ ਹੁੰਦੀਆਂ। ਦੇਖੋ ਨਜ਼ਾਰੇ। ਤੇ ਇਹ ਉਹ ਨਾਲ ਹੀ ਪ੍ਰੇਅਰ ਰੂਮ ਸੀਗਾ, ਉੱਥੇ ਬੈਠ ਕੇ ਤੁਸੀਂ ਆਪਣਾ ਕਰ ਸਕਦੇ ਹੋ ਰੱਬ ਨੂੰ ਯਾਦ। ਇਹ ਮੁੰਬਈ ਏਅਰਪੋਰਟ ਦੇ ਅੰਦਰੋਂ ਦਾ ਨਜ਼ਾਰਾ ਹੈਗਾ। ਆਹ ਦੇਖੋ ਜਹਾਜ਼ ਖੜ੍ਹੇ ਕਿੰਨੇ। ਆਹ ਇੰਡੀਗੋ ਵਾਲਿਆਂ ਦਾ ਉਹਦਾ ਸਮਾਨ ਜੇ ਵਾਲਾ, ਇਹਦੇ ਵਿੱਚ ਸਮਾਨ ਜੇ ਹੁੰਦਾ, ਤੁਹਾਡਾ ਬੈਗ ਹੁੰਦਾ, ਲਗੇਜ, ਉਹ ਰੱਖ ਕੇ ਜਹਾਜ਼ ਦੇ ਵਿੱਚ ਲੋਡ ਕਰਦੇ ਆ ਅਤੇ ਉਹਦੇ ਵਿੱਚੋਂ ਲਾਹ ਕੇ ਵੀ ਬੈਲਟ 'ਤੇ ਨੂੰ ਲੈ ਕੇ ਜਾਂਦੇ ਆ।
ਉਹ ਦੇਖੋ, ਤੁਹਾਨੂੰ ਦਿਖਾਵਾਂ ਜੇ ਤੁਹਾਨੂੰ ਦਿਸਦਾ ਹੋਵੇ, ਬੜੀ ਦੂਰ ਤੋਂ ਦਿਖਾ ਰਿਹਾ। ਉਹ ਦੇਖੋ, ਉਹਦੇ ਬੈਗ ਆ ਰਹੇ ਨੇ ਵਿੱਚੋਂ ਉਹਦੇ। ਇਹ ਇੰਡੀਗੋ ਵਾਲਾ ਜਹਾਜ਼ ਖੜ੍ਹਾ, ਉਹ ਬੈਗ ਆ ਰਹੇ ਨੇ ਤੇ ਉਹ ਚੱਕ ਚੱਕ ਕੇ ਉਹ ਟਰਾਲੀ ਜਿਹੀ ਦੇ ਵਿੱਚ ਲੱਦੀ ਜਾਂਦਾ ਤੇ ਐਂ ਫਿਰ ਇਹ ਅੱਗੇ ਦੀ ਅੱਗੇ ਉਹ ਗਾਹਾਂ ਬੈਲਟ 'ਤੇ ਜਾਂਦੇ ਨੇ। ਆਹ ਦੇਖੋ ਜੁੱਤੇ। ਤੁਸੀਂ ਬੈਠੇ ਇੱਥੇ ਵੇਟਿੰਗ ਏਰੀਏ 'ਤੇ ਬੈਠੇ ਟੀਵੀ ਦੇਖ ਕੇ ਮਨੋਰੰਜਨ ਵੀ ਕਰ ਸਕਦੇ ਹੋ। ਇਹ ਸਾਰੇ ਲੋਕ ਹੁਣ ਵੇਟ ਕਰ ਰਹੇ ਹੈਗੇ ਆ। ਉੱਧਰ ਬਾਹਰ ਦੇਖੋ ਪਲੇਨ ਖੜ੍ਹੇ ਹੈਗੇ ਨੇ। ਸਾਡੇ ਤੇ ਬਾਜਾਂ ਮਾਰਦੇ ਅੱਜ ਬਠਿੰਡੇ ਵਾਲੇ, ਬਠਿੰਡੇ ਵਾਲੇ, ਲੁਧਿਆਣੇ ਵਾਲੇ। ਐਵੇਂ ਜਿਹਾ ਕੁੜੀ ਖੜ੍ਹੀ ਬਾਜਾਂ ਮਾਰਦੀ ਏਅਰ ਇੰਡੀਆ ਕੋਲਕਾਤਾ, ਕਹਿੰਦੀ ਆ ਵੀ ਏਅਰ ਇੰਡੀਆ ਫਲਾਈਟ ਆ, ਕੋਲਕਾਤੇ ਜਾਣ ਵਾਲੇ, ਬਾਜਾਂ ਮਾਰਦੀ ਆ ਕੁੜੀ ਖੜ੍ਹੀ ਆ। ਲਓ ਜੀ, ਬੋਰਡਿੰਗ ਸਟਾਰਟ ਹੋ ਗਈ ਆ। ਹੁਣ ਆਪਾਂ ਚੱਲਦੇ ਹਾਂ ਫਲਾਈਟ ਦੇ ਵਿੱਚ। ਆ ਹੋ ਗਈ ਬੋਰਡਿੰਗ ਸਟਾਰਟ। ਲਓ ਜੀ, ਆਪਾਂ ਹੁਣ ਚੱਲੇ ਆ ਫਲਾਈਟ ਦੇ ਵਿੱਚ ਨੂੰ ਤੇ ਇਹ ਸਾਰੇ ਚੰਡੀਗੜ੍ਹ ਦੀ ਫਲਾਈਟ ਵਾਲੇ ਆ। ਇਹ ਵਾਲੀ ਫਲਾਈਟ ਜਿਹੜਾ ਇਹ ਮੇਰਾ ਪਲੇਨ ਆ, ਇਹਦੇ ਵਿੱਚ ਆਹ ਵਾਲਾ ਪਲੇਨ ਦੇ ਵਿੱਚ ਨੂੰ ਫਲਾਈਟ ਜਾਣੀ ਆ ਆਪਣੀ, ਇਹ 'ਚ ਚੜ੍ਹਨਾ ਹੁਣ ਆਪਾਂ। ਚੱਲ ਵੀ ਕ੍ਰਿਸ਼ਨ ਅੰਦਰ ਫਿਰ ਫਲਾਈਟ ਦੇ। ਦੇਖੋ ਕੈਬਨ ਕਰੂ ਵਾਲੇ ਨੇ ਜਿਹੜੇ ਇਹ ਮੈਂਬਰ ਨੇ, ਏਅਰ ਹੋਸਟਸ ਜਿਹਨੂੰ ਕਹਿੰਦੇ, ਸਾਰੇ ਵਿਚਾਰੇ ਸੇਵਾ 'ਚ ਲੱਗੇ ਹੋਏ ਨੇ। ਸਾਰਾ ਸਮਾਨ ਸਮੂਨ ਫੜ ਫੜ ਕੇ ਟਿਕਾਈ ਜਾਂਦੇ ਨੇ, ਸੈਟਿੰਗ ਕਰਾਈ ਜਾਂਦੇ ਸਭ ਕੁਛ।
इस विमान में आठ आपातकालीन निकास है, दो द्वार सामने, दो द्वार पीछे और चार विंग्स पर खिड़कियां हैं। इन्हें निकास
ਲਓ ਜੀ, ਫਲਾਈਟ ਲੈਣ ਲੱਗਿਆ ਜਹਾਜ਼, ਪਲੇਨ ਆਪਣਾ। ਆ ਪਿੱਛੇ ਮੁੰਬਈ ਦਿਖਦੀ, ਅਲਵਿਦਾ ਮੁੰਬਈ, ਅਲਵਿਦਾ ਮੁੰਬਈ। ਸਬਜ਼ੀ ਮਿਲ ਗਈ, ਖੋਲ੍ਹ ਲਿਆ। ਮਟਰ ਪਨੀਰ, ਪਰੌਂਠੇ ਨੇ, ਇਹ ਸਵੀਟ, ਆਹ ਸਵੀਟ ਹੋ ਗਿਆ, ਪਾਣੀ ਹੋ ਗਿਆ। ਤੇ ਵਧੀਆ ਖਾਣਾ ਹੈਗਾ। ਏਅਰ ਇੰਡੀਆ ਦੇ ਵਿੱਚ ਹੀ ਟਿਕਟ 'ਤੇ ਲਿਆ ਵਾ ਹੁੰਦਾ ਇਹਨਾਂ ਦੇ ਪੈਸੇ। ਤੇ ਚਲੋ ਹੁਣ ਆਪਾਂ ਖਾਈਏ, ਆਜੋ ਤੁਸੀਂ ਵੀ ਖਾਈਏ ਸਾਰੇ।
ਲਓ ਜੀ, 2 ਘੰਟੇ ਦੇ ਘੱਟ ਹੀ ਸਫ਼ਰ ਸੀਗਾ ਮੁੰਬਈ ਤੋਂ। ਪਹੁੰਚ ਗਏ ਆਪਾਂ ਸ਼ਹੀਦ ਭਗਤ ਸਿੰਘ ਅੰਤਰਰਾਸ਼ਟਰੀ ਹਵਾਈ ਅੱਡਾ ਚੰਡੀਗੜ੍ਹ 'ਤੇ। ਭਾਵੇਂ ਇਹ ਮੋਹਾਲੀ ਸ਼ਹਿਰ ਦੇ ਵਿੱਚ ਹੀ ਆ, ਪਰ ਇਹਦਾ ਨਾਂ ਸ਼ਹੀਦ ਭਗਤ ਸਿੰਘ ਅੰਤਰਰਾਸ਼ਟਰੀ ਹਵਾਈ ਅੱਡਾ ਚੰਡੀਗੜ੍ਹ ਹੈਗਾ। ਇੱਥੇ ਪਹੁੰਚ ਗਏ, ਜਹਾਜ਼ ਕਰ ਗਿਆ ਲੈਂਡ ਤੇ ਹੁਣ ਆਪਾਂ ਇੱਥੋਂ ਅੱਗੇ ਦਾ ਸਫ਼ਰ ਕਰਾਂਗੇ ਜੀ। ਬਹੁਤ ਵਧੀਆ ਸਫ਼ਰ ਰਿਹਾ। 2 ਘੰਟੇ ਤੋਂ ਪਹਿਲਾਂ ਹੀ ਇੱਥੇ ਫਲਾਈਟ ਪਹੁੰਚ ਗਈ ਵੈਸੇ, ਤੇ ਇਹ 2.5 ਘੰਟੇ ਦਾ ਦਿੰਦੇ ਆ, 2.25 ਘੰਟੇ ਦਾ ਕਹਿੰਦੇ ਹੁੰਦੇ ਆ।
ਚੰਡੀਗੜ੍ਹ ਪਹੁੰਚ ਗਏ ਜੀ, ਹੁਣ ਸਾਰੇ ਉਤਰਨ ਨੂੰ ਤਿਆਰ ਨੇ ਤੇ ਸਾਰੇ ਆਪੋ ਆਪਣਾ ਬੈਗ ਚੱਕ ਕੇ, ਕਿੱਟ ਚੱਕ ਕੇ, ਜਿਹੜਾ ਹੈਗਾ ਕਿੱਟ ਬੈਗ ਜਾਂ ਹੁੰਦੇ ਜਿਹੜੀ। ਹੋ ਗਿਆ ਖਾਲੀ ਸਾਰਾ ਪਲੇਨ। ਆ ਗਏ ਜੀ, ਚੰਡੀਗੜ੍ਹ ਪਹੁੰਚ ਗਏ। ਇਸ ਤਰ੍ਹਾਂ ਇਹ ਕਈ ਵਾਰੀ ਬ੍ਰੇਕ ਡਾਊਨ ਵੀ ਹੋ ਜਾਂਦਾ, ਉਹ ਬੈਗ ਸਾਰੇ ਅੜ ਗਏ, ਉੱਥੇ ਫਸ ਗਏ। ਉਹ ਮੂਹਰੇ ਇੱਕ ਬੈਗ ਦੀ ਤਣੀ ਜਿਹੀ ਫਸ ਗਈ, ਕਹੀ ਪਿਛਲੇ ਸਾਰੇ ਬਲੌਕ ਹੋ ਗਏ। ਇਸ ਤਰ੍ਹਾਂ ਫਿਰ ਇਹਨੂੰ ਕੱਢਣਾ ਪਿਆ ਕਰਮਚਾਰੀ ਨੂੰ ਆ ਕੇ ਇੱਕ ਨੂੰ। ਹੁਣ ਨਿਕਲਦੇ ਨੇ, ਹੁਣ ਬੈਗ ਚੱਲਣਗੇ ਗਾਹਾਂ। ਇੱਧਰ ਚੰਡੀਗੜ੍ਹ ਏਅਰਪੋਰਟ ਤੇ ਬੈਲ ਗੱਡੀਆਂ ਦੀਆਂ ਦੌੜਾਂ ਲੱਗਦੀਆਂ, ਦੇਖੋ ਪੋਰਟਰੇਟ ਬਣਿਆ ਇੱਕ ਬੈਲ ਗੱਡੀਆਂ ਦੌੜਾਂ ਦਾ। ਹਾਂ, ਰਸੋਈ ਬਣੀ ਹੋਈ ਪੰਜਾਬੀ, ਬੈਠੀਆਂ ਫੁਲਕਾਰੀ ਕੱਢਦੀ ਆ। ਇੱਧਰ ਸਾਈਕਲ ਖੜਾ, ਉਹਨੇ ਹੁੱਕਾ ਪੀ ਜਾਂਦਾ ਹਰਿਆਣੇ ਵਾਲਾ, ਹਨਾ, ਦੁੱਧ ਰਿੜਕਦੀ ਆ। ਇਹ ਆ ਗਿਆ ਜੀ ਬਾਹਰ ਜਾਣ ਦਾ ਰਸਤਾ। ਚੰਡੀਗੜ੍ਹ ਏਅਰਪੋਰਟ ਨਵਾਂ ਬਣਿਆ, ਛੋਟਾ ਅਜੇ।
ਇਹ ਸੀਗਾ ਜੀ ਮੁੰਬਈ ਤੋਂ ਚੰਡੀਗੜ੍ਹ ਤੱਕ ਦਾ ਹਵਾਈ ਸਫ਼ਰ, ਤੇ ਹੁਣ ਆਪਾਂ ਇੱਥੋਂ ਤਾਂ ਬਸ ਆਪਦਾ ਘਰ ਹੈਗਾ ਚੱਲਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ, ਤੇ ਤੁਹਾਡਾ ਸਾਰਿਆਂ ਦਾ ਬਹੁਤ ਹੀ ਧੰਨਵਾਦ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।